ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel Panth fashion hour ਤੇ।
ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਅਨਾਰਕਲੀ ਫਰੋਕ ਔਰ ਨਾਲ ਹੈ ਪਲਾਜ਼ੋ ਔਰ ਵਿਦ ਦੁਪੱਟਾ। ਆਓ ਦਿਖਾਉਂਦੇ ਹਾਂ ਅਸੀਂ ਤੁਹਾਨੂੰ ਸੂਟ। ਇਹ ਦੇਖੋ, ਸੂਟ ਦਾ ਪ੍ਰਿੰਟ ਬਹੁਤ ਹੀ ਪਿਆਰਾ ਹੈ। ਇਹ ਰਹੇਗਾ ਜੀ ਘੇਰੇ ਦੇ ਉੱਪਰ ਥ੍ਰੈਡ ਵਰਕ, ਦੇਖੋ ਲੈਸ ਲੱਗੀ ਹੋਈ ਹੈ। ਇਹ ਦੇਖੋ, ਨਾਲ ਪਾਈਪਿੰਗ ਵੀ ਹੈ। ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈ। ਦੇਖੋ, ਪਿਓਰ ਜੀ ਜਿਹੜਾ ਕਾਟਨ ਹੈ ਉਹਦੇ ਫੈਬਰਿਕ ਦੇ ਵਿੱਚ ਰਹੇਗਾ ਇਹ ਅਨਾਰਕਲੀ ਸੂਟ। ਇਹ ਦੇਖੋ, ਸਾਰੇ ਘੇਰੇ ਦੇ ਉੱਪਰ ਇਸ ਤਰ੍ਹਾਂ ਡਿਜ਼ਾਈਨ ਆਏਗਾ। ਇਹ ਦੇਖੋ, ਪ੍ਰਿੰਟ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ। ਅਨਾਰਕਲੀ ਰਹੇਗੀ ਜੀ ਇਹ ਫਰੋਕ। ਇਹ ਦੇਖੋ, ਗਲੇ ਦੇ ਉੱਪਰ ਦੇਖੋ ਗੋਲਡਨ ਔਰ ਰੈੱਡ ਕਲਰ ਦਾ ਥ੍ਰੈਡ ਵਰਕ ਕੀਤਾ ਹੋਇਆ, ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ। ਇਹ ਦੇਖੋ, ਇਸ ਤਰ੍ਹਾਂ ਦਾ ਡਿਜ਼ਾਈਨ ਰਹੇਗਾ ਗਲੇ ਦਾ, ਬਹੁਤ ਹੀ ਸਫਾਈ ਦਾ ਕੰਮ। ਇਹ ਦੇਖੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਸੂਟ ਦਾ, ਬਹੁਤ ਅੱਛੀ ਲੁੱਕ ਆ ਰਹੀ ਹੈ। ਇਹ ਦੇਖੋ, ਬਾਹਾਂ ਦੇ ਉੱਪਰ ਵੀ ਇਸ ਤਰ੍ਹਾਂ ਜਿਹੜਾ ਹੈਗਾ ਆ ਥ੍ਰੈਡ ਵਰਕ ਕੀਤਾ ਹੋਇਆ ਆ। ਆ ਦੇਖੋ, ਲੇਸ ਲੱਗੀ ਹੋਈ ਬਹੁਤ ਹੀ ਪਿਆਰੀ। ਇਹ ਦੇਖੋ, ਪ੍ਰਿੰਟ ਵੀ ਬਹੁਤ ਪਿਆਰਾ ਹੈ, ਕੱਪੜਾ ਵੀ ਜੀ ਪਿਓਰ ਕਾਟਨ ਦੇ ਵਿੱਚ ਹੈ। ਇਹ ਦੇਖੋ, ਫਲਾਵਰਸ ਵੀ ਬਹੁਤ ਹੀ ਪਿਆਰੇ ਲੱਗ ਰਹੇ ਹਨ। ਸੂਟ ਦਾ ਉਠਾਵ ਹੀ ਬਹੁਤ ਜ਼ਿਆਦਾ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ ਤਾਂ ਜੋ ਨਵੇਂ-ਨਵੇਂ ਸੂਟਾਂ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਇਹ ਦੇਖੋ, ਇਸ ਤਰ੍ਹਾਂ ਇਹ ਸੂਟ ਦਾ ਜੀ ਬੈਕ ਰਹੇਗਾ। ਅਨਾਰਕਲੀ ਫਰੋਕ ਹੈ। ਦੇਖੋ, ਬਹੁਤ ਹੀ ਪਿਆਰਾ ਡਿਜ਼ਾਈਨ। ਇਹ ਦੇਖੋ, ਪਿੱਛੇ ਇਹਦੇ ਵੱਦਰਾਂ ਵੀ ਲੱਗੀਆਂ ਹੋਈਆਂ ਆ, ਉਹ ਤੁਸੀਂ ਆਪਣੇ ਸਾਈਜ਼ ਦੇ ਅਕੋਰਡਿੰਗ ਜੀ ਇਹਨੂੰ ਜਿਹੜਾ ਹੈਗਾ ਟਾਈਟ ਜਾਂ ਖੁੱਲ੍ਹਾ ਕਰ ਸਕਦੇ ਹੋ। ਦੇਖੋ, ਇਹ ਰਹੇਗਾ ਜੀ ਨਾਲ ਇਹਦੇ ਪਲਾਜ਼ੋ। ਪਲਾਜ਼ੋ ਦੇ ਉੱਪਰ ਵੀ ਦੇਖੋ ਤੁਸੀਂ ਇਸ ਤਰ੍ਹਾਂ ਲੈਸ ਲੱਗੀ ਹੋਈ ਹੈ। ਪੈਂਟ ਪਲਾਜ਼ੋ ਰਹੇਗਾ ਇਹ। ਇਹ ਦੇਖੋ, ਵਾਈਨ ਸ਼ੇਡ ਦੇ ਵਿੱਚ। ਇਹ ਦੇਖੋ, ਇਸ ਤਰ੍ਹਾਂ ਜਿਹੜੇ ਹੈ ਬਟਨ ਲੱਗੇ ਹੋਏ ਆ। ਪਲਾਜ਼ੋ ਵੀ ਜੀ ਪੂਰਾ ਐਨ ਵਧੀਆ ਹੈ ਔਰ ਮਿਆਨੀ ਵਾਲਾ ਹੈ। ਆਹ ਦੇਖੋ, ਮਿਆਨੀ ਵੀ ਦਿਖਾ ਰਹੇ ਹਾਂ ਅਸੀਂ ਤੁਹਾਨੂੰ। ਐਨ ਖੁੱਲ੍ਹਾ ਡੁੱਲਾ ਪਲਾਜ਼ੋ ਹੈ, ਸਟੈਂਡਰਡ ਸਾਈਜ਼ ਹੈ, ਹੈਲਦੀ ਲੇਡੀਜ਼ ਨੂੰ ਵੀ ਆ ਜਾਏਗਾ। ਦੋਨੋਂ ਪੌਂਚਿਆਂ ਦੇ ਉੱਪਰ ਜਿਹੜਾ ਹੈ ਇਹ ਡਿਜ਼ਾਈਨ ਆਏਗਾ। ਇਹ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ। ਸੂਟ ਦੀ ਲੁੱਕ ਬਹੁਤ ਹੀ ਔਸਮ ਲੱਗ ਰਹੀ ਹੈ। ਇਹ ਦੇਖੋ, ਵਾਓ ਵਾਲਾ ਸੂਟ ਲੱਗ ਰਿਹਾ। ਆਹ ਦੇਖੋ, ਜਿਹੜੀ ਚੁੰਨੀ ਹੈ ਨਾਲ, ਚੁੰਨੀ ਦੇ ਵੀ ਜਿਹੜੇ ਆ ਟੂ ਸਾਈਡਡ ਜਿਹੜੀ ਹੈ ਪੱਟੀ ਲੱਗੀ ਹੋਈ ਹੈ।
ਇਸ ਤਰ੍ਹਾਂ ਰਹੇਗਾ ਸੂਟ। ਇਹ ਦੇਖੋ, ਅਨਾਰਕਲੀ ਫਰੋਕ, ਨਾਲ ਦੁਪੱਟਾ ਔਰ ਨਾਲ ਹੈ ਪੈਂਟ ਪਲਾਜ਼ੋ। ਅੱਗੇ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ ਸਟੈਂਡਰਡ ਸਾਈਜ਼ ਦੇ ਵਿੱਚ ਕੁੜਤੇ। ਇਹਨਾਂ ਦੀ ਵੀ ਬਹੁਤ ਜ਼ਿਆਦਾ ਡਿਮਾਂਡ ਸੀ ਕਿ ਸਾਨੂੰ, ਸਾਡੇ ਵਿਊਅਰਸ ਕਹਿ ਰਹੇ ਸੀ ਕਿ ਸਾਨੂੰ ਕੁੜਤਿਆਂ ਦੀ ਵੀਡੀਓ ਪਾਓ। ਇਹ ਦੇਖੋ, ਬਲੈਕ ਸ਼ੇਡ ਦੇ ਵਿੱਚ ਅਸੀਂ ਦੇਖੋ ਕਿੰਨਾ ਪਿਆਰਾ ਪ੍ਰਿੰਟ ਲੈ ਕੇ ਆਏ ਹਾਂ। ਇਹ ਦੇਖੋ, ਬਹੁਤ ਹੀ ਜ਼ਿਆਦਾ ਵਧੀਆ ਪ੍ਰਿੰਟ ਹੈ ਔਰ ਕੱਪੜਾ ਵੀ ਪਿਓਰ ਕਾਟਨ ਦੇ ਵਿੱਚ ਹੈ, ਇੱਕਦਮ ਸੌਫਟ। ਇਹ ਦੇਖੋ, ਗਲੇ ਦੇ ਉੱਪਰ ਬਟਨ ਲੱਗੇ ਹੋਏ ਆ, ਗੋਲ ਗਲਾ ਹੈ, ਪੂਰਾ ਖੁੱਲਾ ਡੁੱਲਾ ਸਾਈਜ਼ ਹੈ। ਹੈਲਦੀ ਲੇਡੀਜ਼ ਜਿਹੜੇ ਆ ਉਹ ਵੀ ਵੀਅਰ ਕਰ ਸਕਦੇ ਆਸਾਨੀ ਨਾਲ। ਇਹ ਦੇਖੋ, ਇਸ ਤਰ੍ਹਾਂ ਦੀਆਂ ਜਿਹੜੀਆਂ ਹੈ ਬਾਹਾਂ ਰਹਿਣਗੀਆਂ। ਇਹ ਸਟੈਂਡਰਡ ਸਾਈਜ਼ ਦਾ ਕੁੜਤਾ ਜਿਹੜਾ ਹੈ ਤੁਹਾਨੂੰ ਸਾਡੀ ਸ਼ਾਪ ਤੋਂ ਸਿਰਫ ਤੇ ਸਿਰਫ ਦੋ ਸੌ ਤੀਹ ਦਾ ਮਿਲੇਗਾ, ਦੋ ਸੌ ਤੀਹ ਰੁਪਏ ਦਾ। ਆ ਦੇਖੋ, ਇਸ ਤਰ੍ਹਾਂ ਦਾ ਰਹੇਗਾ ਇਹਦਾ ਬੈਕ ਦਾ ਡਿਜ਼ਾਈਨ, ਉਹ ਵੀ ਬਹੁਤ ਪਿਆਰਾ ਹੈ, ਇੱਕਦਮ ਸੌਫਟ ਫੈਬਰਿਕ। ਇਹਦੇ ਵਿੱਚ ਤੁਹਾਨੂੰ ਅਸੀਂ ਹੋਰ ਵੀ ਕਲਰ ਦਿਖਾਵਾਂਗੇ। ਇਹ ਦੇਖੋ, navy blue, navy blue shade, ਇਹ ਵੀ ਦੇਖੋ ਕਿੰਨਾ ਪਿਆਰਾ ਔਸਮ ਲੱਗ ਰਿਹਾ ਕਲਰ। ਇਹ ਦੇਖੋ, ਸੀ ਗ੍ਰੀਨ, ਲਾਈਟ ਫਰੋਜੀ ਜਿਹਾ। ਇਸ ਦੇ ਨਾਲ ਹੀ ਤੁਹਾਨੂੰ ਅਸੀਂ ਰੈੱਡ ਕਲਰ ਦਿਖਾਵਾਂਗੇ। ਰੈੱਡ ਕਲਰ ਵੀ ਦੇਖੋ ਬਹੁਤ ਪਿਆਰਾ ਲੱਗ ਰਿਹਾ ਹੈ। ਸਾਰੇ ਕਲਰਸ ਜਿਹੜੇ ਆ ਉਹਨਾਂ ਦੀ ਆਪਣੀ ਆਪਣੀ ਗ੍ਰੇਸ ਆ ਰਹੀ ਹੈ ਬਹੁਤ। ਇਸ ਦੇ ਨਾਲ ਤੁਹਾਨੂੰ ਦਿਖਾਉਂਦੇ ਹਾਂ ਅਸੀਂ, ਦੇਖੋ ਪੀਚ ਕਲਰ ਦਾ ਔਰ ਨਾਲ ਹੈ ਮਸਟਰਡ ਸ਼ੇਡ ਦਾ ਕੁੜਤਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਣਾ। ਜਲਦ ਹੀ ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।